ਕੱਲਾ ਲੱਕੜ ਮੇਲਾ ਨਹੀਂ, ਲੱਕੜ ਹੋਲਸੇਲ ਮੇਲਾ।
ਹੋਲਸੇਲ ਮੇਲਾ ਜੀ।
ਲੈ ਵੀ ਦਰਸ਼ਕੋ, ਹੁਣ ਜਿਹੜਾ ਇੱਥੇ ਨਹੀਂ ਜਿਹੜਾ ਲਾਹਾ ਲੈ ਸਕਦਾ ਹੋਲਸੇਲ ਮੇਲੇ ਦਾ, ਫੇਰ ਹੋਰ ਕਿਤੇ ਨਹੀਂ ਲਿਆ ਜਾ ਸਕਦਾ।
ਤੁਸੀਂ ਉਰੇ ਆਓ, ਕੋਈ ਕਾਰੀਗਰ ਬੰਦਾ ਆ ਜੇ, ਕੋਈ ਫੈਕਟਰੀ ਵਾਲਾ ਆ ਜੇ, ਕੋਈ ਟੀਕ ਵਾਲਾ, ਜਿਹੜਾ ਮਰਜ਼ੀ ਆ ਜੇ, ਤੁਸੀਂ ਆ ਕੇ ਉਰੇ ਕਹਿ ਦਿਓ ਵੀ ਇਹ ਸਾਗਵਾਨ ਨਹੀਂ ਹੈਗਾ, ਆਪਾਂ ਤੁਹਾਡੀ ਲੱਖ ਥੱਲੋਂ ਦੀ ਲੰਘ ਜਾਏਗਾ, ਇੱਕ ਲੱਖ ਰੁਪਏ ਦਾ ਇਨਾਮ ਦੇਵਾਂਗੇ।
ਹੂੰ ਅੱਛਾ ਜੀ, ਜਿਹੜਾ ਬੰਦਾ ਸਾਬਤ ਕਰੂ ਵੀ ਇਹ ਸਾਗਵਾਨ ਨਹੀਂ, ਇੱਕ ਲੱਖ।
ਜੀ, ਇੱਕ ਲੱਖ ਰੁਪਏ ਦਾ ਇਨਾਮ ਉਹਨੂੰ ਦੇ ਕੇ ਤੇਰਾਂਗੇ।
ਅੱਛਾ ਜੀ।
ਭਿੰਡੀ ਦੇ ਪੱਲੇ, ਸਾਗਵਾਨ ਦੇ ਪੱਲੇ, ਕੈਲ ਰਸ਼ੀਅਨ ਕੈਲ ਦੇ ਪੱਲੇ, ਜਿਹੜਾ ਮਰਜ਼ੀ ਤੁਸੀਂ ਪੱਲਾ ਸਾਡੇ ਤੋਂ ਪਤਾ ਕਰਕੇ ਆ ਜਿਓ ਕਿਸੇ ਬੰਦੇ ਤੋਂ, ਅੱਧ ਦਾ ਰੇਟ ਫਰਕ ਨਿਕਲੂ ਘੱਟੋ ਘੱਟ।
ਜੀ ਜੀ ਹੂੰ ਜੀ।
ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਨਹੀਂ ਹੈਗਾ ਵੀ ਇੱਕ ਪੱਲਾ ਤੁਹਾਨੂੰ ਮਹਿੰਗਾ ਸਸਤਾ ਦੱਸਤਾ ਜਾਂ ਕੋਈ ਰੇਟ ਦੇ ਵਿੱਚ ਹੇਰਾਫੇਰੀ ਕਰਕੇ ਦੱਸਤੀ ਵੀ ਬਾਅਦ ਚ ਜਦੋਂ ਕਸਟਮਰ ਆਉਂਦਾ ਗਾ ਕੋਈ ਰੇਟ ਦਾ ਫਰਕ ਨਿਕਲ ਜੂ, ਇਹ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ।
ਹੂੰ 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 ਜੀ
ਮਿਸਤਰੀ ਕੱਲਾ ਕੱਲਾ ਪੀਸ ਬਣਾਊਗਾ, ਕੱਲੀ ਕੱਲੀ ਤੁਸੀਂ ਲੈ ਕੇ ਆਓਗੇ ਮਾਰਕੀਟ ਚੋਂ ਚੀਜ਼ਾਂ, ਤੁਹਾਨੂੰ ਆਟੋਮੈਟਿਕ ਮਹਿੰਗਾ ਪੈ ਜਾਣਾ।
ਹੂੰ ਬਿਲਕੁਲ ਜੀ।
ਪਰ ਇੱਥੇ ਕੀ ਹੈ ਫਿਰ, ਇੱਥੇ ਮੇਲਾ ਨਾ ਜੀ, ਲੱਕੜ ਮੇਲਾ ਕਹਿੰਦੇ ਨੇ ਇਹਨੂੰ ਆਪਾਂ।
ਹੂੰ ਹੂੰ ਹੂੰ
ਆਪਣੇ ਕੋਲੇ ਹਮੇਸ਼ਾ ਹੀ ਲੱਕੜ ਮੇਲਾ ਲੱਗਿਆ ਰਹਿੰਦਾ, ਜਿਹਦੇ ਨਾਲ ਤੁਹਾਨੂੰ ਰੇਟ ਇਹੋ ਜਿਹੇ ਦੇ ਦਾਂਗੇ ਵੀ ਤੁਸੀਂ ਸੋਚ ਤੋਂ ਵੀ ਤੁਹਾਡੀ ਤੋਂ ਪਰੇ ਨੇ।
ਜੀ। ਗੱਲ ਇਹ ਜੀ, ਜਿਹੜੇ ਸਕ੍ਰੈਚਲੈਸ ਦੀ ਗੱਲ ਕਰਦੇ ਆਪਾਂ, ਉਹ ਕੀ ਹੁੰਦਾ, ਕੀ ਸਿਸਟਮ ਵੀ ਉਹ ਤਾਂ ਕੁਝ ਮਰਜ਼ੀ ਮਾਰੀ ਹੈ ਜਾਂ ਕੀ ਹੁੰਦਾ?
ਉਹਦੇ ਵਿੱਚ ਕੀ ਹੁੰਦਾ ਜੀ, ਦਾਣੇਦਾਰ ਸ਼ੀਟ ਹੁੰਦੀ ਹੈ, ਐਸ ਐਫ ਸ਼ੀਟ ਹੁੰਦੀ ਹੈ ਨਾਰਮਲ, ਉਹਨੂੰ ਐਸ ਐਫ ਬਣਾਉਂਦੀ ਹੈ ਕੰਪਨੀ ਸਪੈਸ਼ਲ, ਉਹਦਾ ਸੌ ਦੋ ਸੌ ਰੁਪਏ ਐਕਸਟਰਾ ਹੁੰਦਾ, ਪਰ ਆਪਾਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ, ਆਪਾਂ ਕੋਈ ਵੀ ਪੈਸਾ ਐਕਸਟਰਾ ਨਹੀਂ ਲੈਣਾ ਜੀ।
ਹਾਂਜੀ ਜੀ। ਹੂੰ ਜੀ। ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਮੇਰੇ ਪਿੱਛੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਨਾ, ਮਿਸ਼ਾਲ ਵੁੱਡ ਵਰਕ ਵਰਕਸ ਲੋਗੋ ਦੇਖੋ, ਪੰਜਾਬ ਦੇ ਵਿੱਚ ਧੁੰਮ ਮਚਾਈ ਪਈ ਆ। ਪੰਜਾਬ ਛੱਡ ਪੂਰੇ ਇੰਡੀਆ ਦੇ ਵਿੱਚ ਗਾਹ ਪਾਇਆ ਪਿਆ। ਲੋਕ ਨਾ ਗੱਲਾਂ ਕਰਦੇ ਨੇ ਇੱਕ ਦੂਜੇ ਦੇ ਕੰਨ 'ਚ, ਜਦੋਂ ਕਿਸੇ ਹੋਰ ਵੁੱਡ ਵਰਕਸ 'ਚ ਬੈਠੇ ਹੁੰਦੇ ਨੇ ਨਾ, ਫਿਰ ਕੰਨ 'ਚ ਕਹਿੰਦੇ ਨੇ, ਬਾਈ ਯਾਰ ਇਹਨਾਂ ਦਾ ਰੇਟ ਬਹੁਤ ਮਹਿੰਗਾ ਗਾ, ਤੂੰ ਔਖਾ ਸੌਖਾ ਪੰਜਾਹ ਸੱਠ ਕਿਲੋਮੀਟਰ ਸੌ ਕਿਲੋਮੀਟਰ ਤੂੰ ਲੌਂਗੋਵਾਲ ਜਾ, ਤੇਰਾ ਜਾਨ ਦਾ ਮੁੱਲ ਮੁੜੂਗਾ। ਕਿਉਂਕਿ ਪੂਰੇ ਇੰਡੀਆ 'ਚ ਬਾਈ ਐਂ ਕਹਿੰਦਾ, ਹਿੱਕ ਥੱਪੜ ਕੇ ਕਹਿੰਦਾ ਵੀ ਮੇਰੇ ਵਰਗਾ ਰੇਟ ਜੇ ਕੋਈ ਦੇ ਜੇ, ਮੈਂ ਡਬਲ ਪੈਸੇ ਮੋੜੂੰਗਾ, ਲਿਖ ਕੇ ਦਿੰਨਾ, ਬਟ ਕੁਆਲਿਟੀ ਵੀ ਇਹੋ ਜਿਹੀ ਹੋਵੇ, ਕਿਤੇ ਕੱਲਾ ਰੇਟ ਦਾ ਹੀ ਮੁਕਾਬਲਾ ਕਰੀ ਜਾਵੋ। ਮੇਰੇ ਵਾਲੀ ਕੁਆਲਿਟੀ ਤੇ ਕਹਿੰਦਾ ਮੇਰੇ ਵਾਲਾ ਰੇਟ ਜੇ ਕੋਈ ਦੇ ਦੇ, ਮੈਂ ਦੁੱਗਣੇ ਪੈਸੇ ਮੋੜੂੰਗਾ। ਆਪਣੇ ਨਾਲ ਆ ਬਾਈ ਲਖਵਿੰਦਰ ਸਿੰਘ, ਮਿਸ਼ਾਲ ਵੁੱਡ ਵਰਕਸ਼ਾਲਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂ, ਵਧੀਆ ਜੀ, ਵਧੀਆ ਜੀ, ਵਧੀਆ, ਐਨ ਵਧੀਆ ਜੀ।
ਕਿਵੇਂ ਸਿਹਤਾਂ, ਕੰਮ ਧੰਦਾ ਜੀ? ਦੋਸਤੋ ਗੱਲ ਇਹ ਵੀ ਅੱਜ ਜਮਾ ਲਾ ਲਓ ਵੀ ਫੈਕਟਰੀ 'ਚ ਬੈਠੇ ਆ। ਫੈਕਟਰੀ ਪੰਜਾਬ ਦੀ ਮੰਨੀ ਪਰਮੰਨੀ ਆ, ਵੱਡਾ ਨਾਮ ਹੋ ਚੁੱਕਿਆ ਹੈਗਾ। ਬਾਈ ਲਖਵਿੰਦਰ ਓਨਰ ਨੇ ਉਹਦੇ। ਆਹ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ, ਫੈਕਟਰੀ ਦੇ ਵਿੱਚ ਨਿਗਾਹ ਮਾਰੋ ਤੁਸੀਂ, ਕਿੰਨਾ ਮਾਲ ਤਿਆਰ ਹੁੰਦਾ। ਡੇਲੀ ਦਾ ਡੇਲੀ ਗੱਡੀਆਂ ਭਰ ਕੇ ਜਾਂਦੀਆਂ ਨੇ। ਬਾਈ ਕੀ ਚੱਕਰ ਆ ਵੀ ਇੰਨਾ ਮਾਲ ਕਿਉਂ ਜਾਈ ਜਾਂਦਾ ਜੀ, ਸਾਰੇ ਪੰਜਾਬ 'ਚ ਤੁਰੀ ਜਾਂਦੇ ਹੋ ਤੁਸੀਂ?
ਸਾਡਾ ਜੀ ਦੇਖੋ ਰੇਟ ਹੁੰਦਾ ਜਿਹੜਾ ਬਹੁਤ ਘੱਟ ਹੁੰਦਾ।
ਹਾਂਜੀ,
ਅਸੀਂ ਪਹਿਲੇ ਦਿਨ ਤੋਂ ਲਾ ਕੇ ਹੁਣ ਤੱਕ ਦਾ ਸਾਡਾ ਸੌ ਪੱਲੇ ਦਾ, ਅੱਸੀ ਪੱਲਿਆਂ ਦਾ, ਚਲੋ ਕਦੇ ਸੌ ਪਾਰ ਵੀ ਹੁੰਦਾ, ਸਾਡਾ ਟਾਰਗੇਟ ਹੁੰਦਾ ਜੀ ਡੇਲੀ ਡੇਲੀ ਦੀ।
ਐਵਰੇਜ ਡੇਲੀ ਦੀ।
ਜੇ ਸਾਡਾ ਐਵਰੇਜ ਨਾ ਪਵੇ ਜਿੰਨੀ ਸੋਚਿਆ, ਸਾਨੂੰ ਫੇਰ ਵੀ ਉਹਦੇ ਨਾਲ ਲਾਸ ਪੈਣ ਦੇ ਚਾਂਸ ਰਹਿੰਦੇ ਨੇ ਜੀ, ਜਿਹਦੇ ਕਰਕੇ ਅਸੀਂ ਸਸਤੇ ਦੇ ਦਿੰਦੇ ਆ ਪੱਲੇ।
ਅੱਛਾ ਜੀ। ਹੂੰ, ਅੱਛਾ ਜੀ, ਠੀਕ ਹੈ ਜੀ।
ਸਭ ਤੋਂ ਮੇਨ ਚੀਜ਼ ਹੁੰਦੀ ਹੈ ਜੀ ਦੇਖੋ ਕੁਆਲਿਟੀ।
ਹੂੰ,
ਅਗਰ ਪੱਲਾ ਆਪਾਂ ਸਸਤੇ ਦੇ ਚੱਕਰਾਂ 'ਚ ਪੈ ਗਏ, ਫਿਰ ਤਾਂ ਗਾਹਕ ਦੇ ਪੱਲੇ ਕੁਝ ਵੀ ਨਹੀਂ ਪੈਂਦਾ, ਦੁਕਾਨਦਾਰ ਤਾਂ ਕੰਪੀਟੀਸ਼ਨ ਲੜ ਲੂਗਾ।
ਬਿਲਕੁਲ ਜੀ।
ਜਿਵੇਂ ਹੁਣ ਇਹ ਪੱਲਾ ਤੁਸੀਂ ਦੇਖ ਲਓ, ਆਜੋ।
ਹਾਂਜੀ ਹਾਂਜੀ
ਹੁਣ ਇਹਦਾ ਟੀਕ ਰੇਸ ਹੈ ਜੀ।
ਜੀ।
ਟੀਕ ਰੇਸ਼ੇ ਦੇ ਵਿੱਚ ਐਸ ਐਫ ਇਹ ਸ਼ੀਟ ਹੈ।
ਹੂੰ,
ਐਸ ਐਫ ਸ਼ੀਟ ਨਾਲ ਸਕ੍ਰੈਚਲੈਸ ਹੋ ਗਿਆ, ਟੀਕ ਇਹਦਾ ਰੇਸ਼ਾ ਹੋ ਗਿਆ। ਘੱਟੋ ਘੱਟ ਢਾਈ ਤੋਂ ਲੈ ਕੇ ਤਿੰਨ ਸੌ ਰੁਪਏ ਸਕੁਅਰ ਫੁੱਟ ਦਾ ਮਾਰਕੀਟ ਰੇਟ ਹੈ ਜੀ ਇਹਦਾ, ਪਰ ਆਪਾਂ ਨੇ ਤੁਹਾਨੂੰ ਸਿਰਫ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਅਠਾਈ ਸੌ ਰੁਪਏ ਦਾ ਪੱਲਾ ਦੇ ਦੇਣਾ ਜੀ।
ਅੱਛਾ ਜੀ। ਅਠਾਈ ਸੌ ਦਾ ਪੱਲਾ, ਇਹ ਸੱਤ ਤਿੰਨ ਦਾ ਹਨਾ ਜੀ?
ਸੱਤ ਇਹ ਤੇਤੀ ਇਕਿਆਸੀ ਦਾ ਪੱਲਾ ਹੈ ਜੀ, ਪੌਣੇ ਤਿੰਨ ਦਾ ਜੀ।
ਅੱਛਾ, ਪੌਣੇ ਕੁ ਤਿੰਨ ਦਾ ਕਹਿ ਸਕਦੇ ਆਪਾਂ। ਅੱਛਾ, ਗੱਲ ਇਹ ਜੀ, ਜਿਹੜੇ ਸਕ੍ਰੈਚਲੈਸ ਦੀ ਗੱਲ ਕਰਦੇ ਆਪਾਂ, ਉਹ ਕੀ ਹੁੰਦਾ, ਕੀ ਸਿਸਟਮ ਵੀ ਉਹ ਤਾਂ ਕੁਝ ਮਰਜ਼ੀ ਮਾਰੀਏ ਜਾਂ ਕੀ ਹੁੰਦਾ?
ਉਹਦੇ ਵਿੱਚ ਕੀ ਹੁੰਦਾ ਜੀ, ਦਾਣੇਦਾਰ ਸ਼ੀਟ ਹੁੰਦੀ ਹੈ ਐਸ ਐਫ ਸ਼ੀਟ ਹੁੰਦੀ ਹੈ ਨਾਰਮਲ, ਉਹਨੂੰ ਐਸ ਐਫ ਬਣਾਉਂਦੀ ਹੈ ਕੰਪਨੀ ਸਪੈਸ਼ਲ, ਉਹਦਾ ਸੌ ਦੋ ਸੌ ਰੁਪਏ ਐਕਸਟਰਾ ਹੁੰਦਾ।
ਹਾਂਜੀ ਜੀ। ਹੂੰ ਜੀ।
ਪਰ ਆਪਾਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ, ਆਪਾਂ ਕੋਈ ਵੀ ਪੈਸਾ ਐਕਸਟਰਾ ਨਹੀਂ ਲੈਣਾ ਜੀ।
ਅੱਛਾ ਜੀ।
ਫੇਰ ਵੀ ਚਾਹੇ ਉਹ ਸ਼ੀਟ ਐਸ ਐਫ ਹੈ ਚਾਹੇ ਉਹ ਨਹੀਂ ਹੈਗੀ, ਤਾਂ ਵੀ ਆਪਾਂ ਤੁਹਾਨੂੰ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਹੀ ਪੀਸ ਦੇਵਾਂਗੇ, ਫਿਕਸ ਰੇਟ ਜੀ।
ਹੂੰ, ਫਿਕਸ ਰੇਟ ਆ। ਠੀਕ ਹੈ ਜੀ। ਤੇ ਜੇ ਹਾਂਜੀ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਨਹੀਂ ਹੈਗਾ ਵੀ ਇੱਕ ਪੱਲਾ ਤੁਹਾਨੂੰ ਮਹਿੰਗਾ ਸਸਤਾ ਦੱਸਤਾ ਜਾਂ ਕੋਈ ਰੇਟ ਦੇ ਵਿੱਚ ਹੇਰਾਫੇਰੀ ਕਰਕੇ ਦੱਸਤੀ ਵੀ ਬਾਅਦ ਚ ਜਦੋਂ ਕਸਟਮਰ ਆਉਂਦਾ ਗਾ ਕੋਈ ਰੇਟ ਦਾ ਫਰਕ ਨਿਕਲ ਜੂ, ਇਹ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ।
ਹੂੰ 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 ਜੀ। ਜੋ ਰੇਟ ਹੋ ਗਿਆ ਸੋ ਹੋ ਗਿਆ ਜੋ ਹੈ।
ਹਾਂ, ਹੁਣ ਇਹ ਜਿਹੜੀਆਂ ਸ਼ੀਟਾਂ ਨੇ ਫੁੱਲ ਲੇਟੈਸਟ ਸ਼ੀਟਾਂ ਨੇ ਜਿਹੜੀਆਂ ਅੱਜ ਦੇ ਵਿੱਚ ਸਭ ਤੋਂ ਜ਼ਿਆਦਾ ਚੱਲਦੀਆਂ ਨੇ।
ਠੀਕ ਹੈ ਜੀ।
ਗਲੋਸੀ ਸ਼ੀਟ ਆ ਗਈ, ਮੈਟ ਸ਼ੀਟ ਆ ਗਈ, ਸੁਪਰ ਮੈਟ ਆ ਗਈ, ਵਧੀਆ ਜਿਵੇਂ ਕਹਿੰਦੇ ਵਧੀਆ ਵਧੀਆ ਲਾਈਨਰ ਜਿਹੜੇ ਅੱਜ ਕੱਲ ਚੱਲਦੇ ਨੇ, ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ, ਮੈਂ ਯਕੀਨ ਮੰਨਿਓ ਵੀ ਢਾਈ ਸੌ ਰੁਪਏ ਸਕੁਅਰ ਫੁੱਟ ਦੀ ਪੱਲਾ ਹੈ ਜੀ।
ਹੂੰ ਜੀ। ਹੂੰ ਜੀ ਜੀ।
ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਦਾਂਗੇ ਵੀ ਢਾਈ ਢਾਈ ਸੌ ਰੁਪਏ ਸਕੁਅਰ ਫੁੱਟ ਵੇਚਦੇ ਨੇ, ਚਾਰ ਚਾਰ ਸੌ ਰੁਪਏ ਸਕੁਅਰ ਫੁੱਟ ਵੇਚਦੇ ਨੇ, ਬਾਰਾਂ ਬਾਰਾਂ ਹਜ਼ਾਰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਪੱਲਾ ਵੇਚਦੇ ਨੇ।
ਹੂੰ ਜੀ।
ਅਸੀਂ ਸਿਰਫ ਤਿੰਨ ਤਿੰਨ ਹਜ਼ਾਰ ਰੁਪਏ ਦੇ ਵਿੱਚ ਪੱਲੇ ਦੇ ਦਿੰਦੇ
ਅੱਛਾ, ਗੱਲ ਇਹ ਹੈ ਵੀ ਇਹ ਤਾਂ ਆ ਗਈ ਜੀ ਸਰਮੈਕੇ ਵਾਲੇ ਕਹਿੰਦੇ ਆਪਾਂ, ਹੋਰ ਕੀ ਕੀ ਮਾਲ ਤਿਆਰ ਕਰਦੇ ਹੋ?
ਸਰਮੈਕੇ ਵਾਲੇ।
ਸਾਗਵਾਨ ਵਗੈਰਾ ਵੀ ਤਿਆਰ ਕਰਦੇ ਹੋ?
ਮਰਿੰਡੀ ਦੇ ਪੱਲੇ, ਸਾਗਵਾਨ ਦੇ ਪੱਲੇ, ਕੈਲ ਰਸ਼ੀਅਨ ਕੈਲ ਦੇ ਪੱਲੇ, ਜਿਹੜਾ ਮਰਜ਼ੀ ਤੁਸੀਂ ਪੱਲਾ ਸਾਡੇ ਤੋਂ ਪਤਾ ਕਰਕੇ ਆ ਜਿਓ ਕਿਸੇ ਬੰਦੇ ਤੋਂ, ਅੱਧ ਦਾ ਰੇਟ ਫਰਕ ਨਿਕਲੂ ਘੱਟੋ ਘੱਟ।
ਜੀ ਜੀ। ਹੂੰ ਜੀ। ਠੀਕ ਹੈ ਜੀ। ਮਤਲਬ ਕਿਚਨ ਵਗੈਰਾ ਵੀ ਤੁਸੀਂ ਤਿਆਰ ਕਰਦੇ ਹੋ ਹਨਾ ਜੀ?
ਕਿਚਨ ਵਗੈਰਾ ਵੀ ਜੀ। ਆਹ ਦੇਖੋ ਜਿਵੇਂ ਹੁਣ ਆਹ ਸਾਗਵਾਨ ਹੈ ਜੀ।
ਹੂੰ
ਸਾਗਵਾਨ ਦੇ ਵਿੱਚ ਕੀ ਹੁੰਦਾ, ਹਰ ਇੱਕ ਚੀਜ਼ ਦਾ ਫਰਮਾ ਬਣਿਆ ਹੋਇਆ।
ਜੀ।
ਇੱਕ ਮੁੰਡੇ ਨੇ ਇਹਨੂੰ ਫਰਮੇ ਤੇ ਲੰਘਾਤਾ, ਇੱਕ ਮੁੰਡੇ ਨੇ ਉਹਨੂੰ ਫਰਮੇ ਤੇ ਲੰਘਾਤਾ।
ਹੂੰ
ਜਦੋਂ ਪੱਲਾ ਇਕੱਠਾ ਕਰਾਂਗੇ, ਆਟੋਮੈਟਿਕ ਸਾਰੇ ਜੁਆਇੰਟ ਇਕੱਠੇ ਹੋਣੇ।
ਹੂੰ
ਤੁਸੀਂ ਇਹ ਦੇਖੋ, ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਵੀ ਕਿਤੋਂ ਜੋੜ ਜਾਂ ਕੋਈ ਬੀਟ ਅੱਡ ਹੋਵੇ ਜਾਂ ਕੁਝ ਵੀ ਦੇਖ,
ਬਿਲਕੁਲ ਐ ਲੱਗਦਾ ਨਹੀਂ ਹੈਗਾ ਵੀ ਇਹ ਪੀਸ ਇਕੱਠੇ ਕਰੇ ਹੋਏ ਨੇ, ਐ ਲੱਗਦਾ ਵੀ ਪੂਰੀ ਲੱਕੜ, ਮੋਟੀ ਲੱਕੜ ਵੱਢ ਕੇ ਉਹਦੇ ਵਿੱਚੋਂ ਦਰਵਾਜ਼ੇ ਕੱਢੇ ਹੋਏ ਨੇ, ਹਨਾ ਜੀ?
ਵਿੱਚੋਂ ਪੱਲਾ ਕੱਢਿਆ ਹੁੰਦਾ।
ਹਾਂ ਜੀ, ਬਿਲਕੁਲ ਜੀ, ਬਿਲਕੁਲ।
ਟੈਕਨੋਲੋਜੀ ਉਹੀ ਹੈ ਜਿਹੜੀ ਤੁਸੀਂ ਕਹਿ ਰਹੇ ਹੋ, ਪਰ ਆਪਣੇ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮਸ਼ੀਨਾਂ ਆਪਣੇ ਕੋਲੇ ਨੇ, ਅਸੀਂ ਮਸ਼ੀਨਾਂ ਸ਼ੋਅ ਨਹੀਂ ਕਰਦੇ ਹੈਗੇ, ਪਰ ਉਹ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਉਹਦੇ ਨਾਲ ਦੀ ਇੱਕ ਵੀ ਮਸ਼ੀਨ ਨਹੀਂ ਮਿਲੂਗੀ।
ਹਾਂਜੀ ਹਾਂ। ਅੱਛਾ ਜੀ।
ਜਿਹੜੀਆਂ ਸਾਡੇ ਕੋਲੇ ਦਸ ਤੋਂ ਬਾਰਾਂ ਮਸ਼ੀਨਾਂ ਨੇ ਜਿਹੜੀਆਂ ਸਾਗਵਾਨ ਦਾ ਪੱਲਾ ਬਣਾਉਂਦੀਆਂ ਨੇ, ਔਰ ਜਿਹਦੇ ਨਾਲ ਸਾਨੂੰ ਸਾਗਵਾਨ ਦੇ ਪੱਲੇ ਦੀ ਲੇਬਰ ਸਿਰਫ ਸੱਤ ਸੌ ਰੁਪਏ ਪੈਂਦੀ ਹੈ।
ਜੀ। ਉਹ ਗੱਲ ਕਰਤੀ ਤੁਸੀਂ ਨੇ ਵੀ ਸਟੀਲ ਦੇ ਗਲਾਸ ਜਦੋਂ ਇਕੱਠੇ ਬਣਦੇ ਨੇ, ਪਏ ਇੱਕ ਦੂਜੇ ਜਾਂਦੇ ਨੇ, ਜਮਾ ਫਰਕ ਨਹੀਂ ਹੁੰਦਾ ਸਾਈਜ਼ ਦਾ, ਹਨਾ?
ਫਰਕ ਨਹੀਂ ਹੁੰਦਾ ਜੀ। ਹਾਂ,
ਉਹ ਮਤਲਬ ਕਿ ਉਹ ਜੀ ਇੱਥੇ ਆ ਵੀ ਆਹ ਜੋੜ ਖਤਮ ਕਰਤੇ ਤੁਸੀਂ ਨੇ ਸਾਰੇ।
ਸਾਂਚੇ ਨੇ ਜੀ, ਸਾਂਚੇ ਬਣੇ ਹੋਏ ਨੇ ਸਾਰੇ, ਸਾਂਚਿਆਂ ਉੱਤੋਂ ਦੀ ਚੀਜ਼ ਨੇ ਨਿਕਲ ਜਾਣਾ।
ਜੀ। ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹ ਕਲਮਾਂ ਵਾਲਾ ਪੱਲਾ ਹੁੰਦਾ, ਬੁਰਸ਼ਾਂ ਵਾਲਾ ਪੱਲਾ ਨਹੀਂ ਹੁੰਦਾ ਇਹਨੂੰ ਕਲਮਾਂ ਵਾਲਾ ਪਹਿਲਾਂ, ਹਾਂ, ਪਹਿਲਾਂ ਵਾਲੇ ਬਜ਼ੁਰਗ ਬਣਾਉਂਦੇ ਸੀ ਜਦੋਂ ਲੱਕੜ ਦਾ ਕੰਮ ਨਵਾਂ ਨਵਾਂ ਸ਼ੁਰੂ ਹੋਇਆ, ਉਦੋਂ ਦੀ ਜਿਹੜੀ ਟੈਕਨੋਲੋਜੀ ਆ ਉਹ ਪਹਿਲਾਂ ਹੱਥੀਂ ਵਿਚਾਰੇ ਬਣਾਉਂਦੇ ਸੀ, ਅੱਜ ਉਹ ਸਾਰਾ ਮਸ਼ੀਨੀ ਯੁੱਗ ਆ ਗਿਆ, ਮਸ਼ੀਨਾਂ ਦੇ ਨਾਲ ਬਣਨ ਲੱਗ ਗਿਆ ਜੀ।
ਜੀ। ਹੂੰ ਆਹ ਕਲਮ ਵਾਲਾ ਕਹਿੰਦੇ ਆਪਾਂ ਜੀ, ਹਾਂ ਜੀ। ਹੂੰ ਮੈਂ ਦੇਖਿਆ ਬਿਲਕੁਲ ਵਾਰੀ ਨਾਲ ਕਦੇ ਇਧਰੋਂ ਟੇਢਾ ਜਿਹਾ ਹੋ ਕੇ ਕਦੇ ਇਧਰੋਂ ਕੱਢ ਦਿੰਦਾ ਹੈ।
ਕਦੇ ਇਧਰੋਂ ਕੱਢਤੇ, ਕਦੇ ਇਧਰੋਂ ਕੱਢ, ਉਹ ਸਾਰੀਆਂ ਚੀਜ਼ਾਂ ਨੇ।
ਬਿਲਕੁਲ ਬਿਲਕੁਲ
ਪੁਰਾਣੇ ਤੋਂ ਪੁਰਾਣਾ ਮਾਡਲ, ਨਵੇਂ ਤੋਂ ਨਵਾਂ ਮਾਡਲ ਤੁਹਾਨੂੰ ਸਾਡੇ ਕੋਲੇ ਮਿਲੂਗਾ।
ਜੀ। ਠੀਕ ਹੈ ਜੀ। ਜਿਹੜੇ ਹਵੇਲੀ ਵਾਲੇ ਦਰਵਾਜ਼ੇ ਨੇ, ਆਪਾਂ ਫੈਕਟਰੀ ਵੱਲ ਵੀ ਗੇੜਾ ਮਾਰਦੇ ਆਂ, ਆਪਣੀ ਕਿਚਨ ਵੀ ਦਿਖਾਵਾਂਗੇ।
ਹਾਂ, ਕਿਚਨ ਵੀ ਦਿਖਾਵਾਂਗੇ
ਜਿਹੜੇ ਹਵੇਲੀ ਵਾਲੇ ਦਰਵਾਜ਼ੇ ਨੇ, ਬਹੁਤ ਡਿਮਾਂਡ ਵਧੀ ਪਈ ਆ, ਖਾਸ ਕਰਕੇ ਸਿੱਧੂ ਮੂਸੇ ਵਾਲੇ ਦੀ ਹਵੇਲੀ ਬਣਨ ਤੋਂ ਬਾਅਦ, ਹਨਾ ਜੀ?
ਬੰਦ ਤੋਂ ਬਾਅਦ ਜੀ।
ਤੁਸੀਂ ਕਿੰਨੇ ਕੁ ਰੇਟਾਂ ਦੇ ਵਿੱਚ ਕਿਹੋ ਜਿਹੀਆਂ ਚੀਜ਼ਾਂ ਬਣਾ ਦਿੰਦੇ ਹੁੰਦੇ ਹੋ?
ਸਾਡੇ ਜਿਹੜੇ ਸਾਗਵਾਨ ਦਾ ਰੇਟ ਹੈ ਜੀ, ਹੁਣ ਜਦੋਂ ਅਸੀਂ ਕੋਈ ਚੀਜ਼ ਆਪਾਂ ਤੁਹਾਨੂੰ ਦੇਖੋ ਮਾਰਕੀਟ ਦੇ ਵਿੱਚ ਮਹਿੰਗਾ ਵੀ ਵੇਚਣਾ ਔਖਾ ਤੇ ਸਸਤਾ ਵੀ ਵੇਚਣਾ ਔਖਾ।
ਜੀ ਬਿਲਕੁਲ।
ਅਗਰ ਤੁਸੀਂ ਸਸਤਾ ਵੇਚੋਗੇ ਤਾਂ ਤੁਹਾਡੇ ਤੇ ਤੁਹਮਤਾਂ ਲੱਗਣਗੀਆਂ ਵੀ ਇਹ ਮਾਲ ਡੁਪਲੀਕੇਟ ਵੇਚਦੇ ਆ ਜਾਂ ਕੁਝ।
ਜੀ ਬਿਲਕੁਲ।
ਤੁਸੀਂ ਉਰੇ ਆਓ, ਕੋਈ ਕਾਰੀਗਰ ਬੰਦਾ ਆ ਜੇ, ਕੋਈ ਫੈਕਟਰੀ ਵਾਲਾ ਆ ਜੇ, ਕੋਈ ਟੀਕ ਵਾਲਾ, ਜਿਹੜਾ ਮਰਜ਼ੀ ਆ ਜੇ, ਤੁਸੀਂ ਆ ਕੇ ਉਰੇ ਕਹਿ ਦਿਓ ਵੀ ਇਹ ਸਾਗਵਾਨ ਨਹੀਂ ਹੈਗਾ, ਆਪਾਂ ਤੁਹਾਡੀ ਲੱਖ ਥੱਲੋਂ ਦੀ ਲੰਘ ਜਾਏਗਾ, ਇੱਕ ਲੱਖ ਰੁਪਏ ਦਾ ਨਿਆਮ ਦੇਵਾਂਗੇ ਜੀ।
ਹੂੰ ਅੱਛਾ ਜੀ, ਜਿਹੜਾ ਬੰਦਾ ਸਾਬਤ ਕਰੂ ਵੀ ਇਹ ਸਾਗਵਾਨ ਨਹੀਂ, ਇੱਕ ਲੱਖ।
ਇੱਕ ਲੱਖ ਰੁਪਏ ਦਾ ਨਿਆਮ ਉਹਨੂੰ ਦੇ ਕੇ ਤੇਰਾਂਗੇ।
ਅੱਛਾ ਜੀ। ਲਓ ਜੀ ਦੋਸਤੋ, ਗੱਲ ਐ ਆ ਵੀ ਵਧੀਆ ਤੋਂ ਵਧੀਆ ਮਿਸਤਰੀ ਨੂੰ ਲੈ ਆਓ, ਖਬਰਾਂ ਲੱਖ ਰੁਪਈਆ ਬਣ ਜੇ, ਪਰ ਹੋ ਨਹੀਂ ਸਕਦਾ, ਕਿਉਂਕਿ ਇੱਥੇ ਸਾਗਵਾਨ ਕਹਿੰਦੇ ਜਦੋਂ ਬੰਦਾ ਲੱਖ ਦੀ ਗੱਲ ਕਰਦਾ ਨਾ, ਆਪਦੇ ਪੂਰੇ ਮੁੱਲ 'ਚ ਕਿਉਂ ਘਪਲਾ ਕਰੂਗਾ, ਹਨਾ ਜੀ?
ਹਾਂ ਜੀ,
ਲਖਵਿੰਦਰ ਜੀ, ਜਿਵੇਂ ਆਹ ਜਾਲੀ ਵਾਲੇ ਨੇ, ਡਬਲ ਜਾਲੀ ਹੈ ਇਹਦੇ ਵਿੱਚ, ਇਹਨਾਂ ਦੇ ਰੇਟਾਂ ਦਾ ਫਿਰ ਆਮ ਜਾਲੀ ਵਾਲੇ ਨਾਲੋਂ ਮਹਿੰਗਾ ਵੀ ਹੋਣਗੇ, ਪਰ ਇੱਕ ਗੱਲ ਮੈਂ ਵੈਸੇ ਕਹਿ ਦਿੰਦਾ ਵੀ ਸਫਾਈ ਦਾ ਸਵਾਦ ਆ ਰਿਹਾ ਹੈਗਾ, ਹਨਾ ਜੀ?
ਹਾਂਜੀ, ਡਬਲ ਜਾਲੀ ਜੀ। ਇਹਦੇ ਵਿੱਚ ਕੀ ਹੈ ਜੀ, ਇਹਦੇ ਰਸ਼ੀਅਨ ਕੈਲ ਦੀ ਲੱਕੜ ਹੈ, ਇਹ ਮੱਧ ਵਰਗ ਪਰਿਵਾਰ ਵਾਸਤੇ ਪੱਲਾ ਹੈ।
ਅੱਛਾ ਜੀ।
ਪੱਲੇ ਦੇ ਵਿੱਚ ਪੂਰੀ ਕਾਰੀਗਰੀ ਚ ਦਿਖਾਈ ਹੋਈ ਹੈ, ਮਿਸਤਰੀ ਨਹੀਂ ਇਹ ਪੱਲਾ ਬਣਾਇਆ, ਕੋਈ ਮਸ਼ੀਨੀ ਨਹੀਂ ਹੈਗਾ।
ਹੂੰ ਜੀ।
ਪਰ ਤੁਹਾਨੂੰ ਇਹ ਪੱਲਾ ਸਿਰਫ ਇੱਕ ਸੌ ਪੈਂਤੀ ਰੁਪਏ ਸਿੰਗਲ ਜਾਲੀ, ਇੱਕ ਸੌ ਪਚਵੰਜਾ ਰੁਪਏ ਡਬਲ ਜਾਲੀ ਦੇ ਵਿੱਚ ਪੱਲਾ ਪੈਣਾ ਇਹ ਪੱਲਾ ਜੀ।
ਅੱਛਾ ਜੀ। ਇਹ ਬੱਲਾ ਜੀ, ਇਹ ਤਾਂ
ਇਹ ਸਾਰੇ ਪੱਲੇ ਦਾ ਰੇਟ ਮੰਨ ਲਓ ਢਾਈ ਫੁੱਟ ਨੂੰ ਇਹ ਐਵੇਂ ਆ, ਸੱਤ ਸਵਾ ਸੱਤ ਫੁੱਟ ਨੂੰ ਇਹ ਉੱਪਰ ਨੂੰ ਆ, ਸਾਰਾ ਛੱਬੀ ਸਤਾਈ ਸੌ ਰੁਪਏ ਦਾ।
ਹੂੰ ਜੀ। ਲਖਵਿੰਦਰ ਜੀ, ਗੱਲ ਇਹ ਆ ਵੀ ਇਹ ਤਾਂ ਮੈਂ ਘਰੇ ਵੀ ਬਣਵਾ ਕੇ ਦੇਖੇ ਹੋਏ ਨੇ, ਇਹ ਤਾਂ ਮਹਿੰਗੇ ਹੀ ਬਹੁਤ ਪੈਂਦੇ ਨੇ, ਨਾਲੇ ਦਿਨ ਬਹੁਤ ਲੱਗਦੇ ਨੇ ਤੇ।
ਤਿੰਨ ਹਜ਼ਾਰ ਰੁਪਏ ਦੀ ਲੇਬਰ ਪੈਂਦੀ ਹੈ ਜੀ ਕੱਲੀ।
ਹਾਂ, ਬਿਲਕੁਲ ਪੈਂਦੀ ਹੈ ਜੀ।
ਤਿੰਨ ਹਜ਼ਾਰ ਰੁਪਏ ਲੇਬਰ ਪੈਣ ਦੇ ਨਾਲ ਕੀ ਹੁੰਦਾ, ਜਦੋਂ ਮਿਸਤਰੀ ਕੱਲਾ ਕੱਲਾ ਪੀਸ ਬਣਾਊਗਾ, ਕੱਲੀ ਕੱਲੀ ਤੁਸੀਂ ਲੈ ਕੇ ਆਓਗੇ ਮਾਰਕੀਟ ਚੋਂ ਚੀਜ਼ਾਂ, ਤੁਹਾਨੂੰ ਆਟੋਮੈਟਿਕ ਮਹਿੰਗਾ ਪੈ ਜਾਣਾ।
ਹੂੰ। ਬਿਲਕੁਲ ਜੀ।
ਪਰ ਇੱਥੇ ਕੀ ਹੈ ਫਿਰ, ਇੱਥੇ ਮੇਲਾ ਨਾ ਜੀ, ਲੱਕੜ ਮੇਲਾ ਕਹਿੰਦੇ ਨੇ ਇਹਨੂੰ ਆਪਾਂ।
ਹੂੰ ਹੂੰ ਹੂੰ।
ਆਪਣੇ ਕੋਲੇ ਹਮੇਸ਼ਾ ਹੀ ਲੱਕੜ ਮੇਲਾ ਲੱਗਿਆ ਰਹਿੰਦਾ, ਜਿਹਦੇ ਨਾਲ ਤੁਹਾਨੂੰ ਰੇਟ ਇਹੋ ਜਿਹੇ ਦੇ ਦਾਂਗੇ ਵੀ ਤੁਸੀਂ ਸੋਚ ਤੋਂ ਵੀ ਤੁਹਾਡੀ ਤੋਂ ਪਰੇ ਨੇ।
ਜੀ। ਮੈਂ ਤੁਹਾਡੀ ਗੱਲ ਕੱਟਦਾ ਜੀ, ਕੱਲਾ ਲੱਕੜ ਮੇਲਾ ਨਹੀਂ, ਲੱਕੜ ਹੋਲਸੇਲ ਮੇਲਾ।
ਹੋਲਸੇਲ ਮੇਲਾ ਜੀ।
ਲੈ ਵੀ ਦਰਸ਼ਕੋ, ਹੁਣ ਜਿਹੜਾ ਇੱਥੇ ਨਹੀਂ ਜਿਹੜਾ ਲਾਹਾ ਲੈ ਸਕਦਾ ਹੋਲਸੇਲ ਮੇਲੇ ਦਾ, ਫੇਰ ਹੋਰ ਕਿਤੇ ਨਹੀਂ ਲਿਆ ਜਾ ਸਕਦਾ। ਅੰਦਰ ਆ ਜਾਓ, ਤੁਹਾਨੂੰ ਦਿਖਾਉਣੇ ਆ, ਕੰਮ ਚੱਲਦਾ ਵੱਡੇ ਪੱਧਰ ਤੇ। ਅੱਛਾ, ਇਹ ਚੀਜ਼ਾਂ ਇਹ ਕਿਚਨ?
ਇਹ ਆਪਣੇ ਕਿਚਨ ਕਾਬੋਰਡ ਆ ਗਏ ਜੀ, ਉਹ ਜੰਮੂ ਦਾ ਜਾਣਾ ਜੀ ਉਹਨੇ ਕਾਬੋਰਡ ਦੇ ਦੇਖੋ, ਜੰਮੂ ਦਾ ਕਾਬੋਰਡ ਹੈ ਜੀ ਉਹ।
ਅੱਛਾ ਜੀ, ਜੰਮੂ ਬੜੀ ਦੂਰ ਤੱਕ ਦਾ ਹੈ ਮਾਲ ਕਰ ਰਹੇ ਹੋ।
ਤੁਸੀਂ ਉਰੇ ਆ ਕੇ ਦੇਖ ਸਕਦੇ ਹੋ ਜੀ, ਮਾਲ ਕੱਟਿਆ ਪਿਆ, ਕੁਆਲਿਟੀਆਂ ਲਿਖੀਆਂ ਹੋਈਆਂ ਨੇ, ਕੱਲੀ ਕੱਲੀ ਚੀਜ਼ ਤੇ ਕੱਲੀ ਕੱਲੀ ਚੀਜ਼ ਦਾ ਸਟੈਂਪ ਲੱਗੀ ਹੋਈ ਹੈ।
ਹੂੰ। ਅੱਛਾ ਜੀ।
ਇੱਕ ਐਮ ਐਮ ਦੀ ਸ਼ੀਟ, ਪੁਆਇੰਟ ਅੱਠ ਦੀ ਸ਼ੀਟ, ਪੁਆਇੰਟ ਨੌਂ ਦੀ ਸ਼ੀਟ, ਜਿਹੜਾ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ ਉਹ ਵੀ ਚੀਜ਼ਾਂ ਆਪਣੇ ਕੋਲੇ ਨੇ ਜੀ।
ਅੱਛਾ, ਇੱਧਰ ਆਹ ਮਸ਼ੀਨ ਡਿਜ਼ਾਈਨ ਕਰੀ ਜਾਂਦੀ ਹੈ ਜੀ, ਆਪਾਂ ਵੀਡੀਓ ਬਣਾਉਣ ਕਰਕੇ ਇਹ ਰੋਕਤੀ ਪਰ ਇਹਦਾ ਡਿਜ਼ਾਈਨ ਆ ਜਿਹੜਾ ਬੂਰ ਕਰਕੇ ਦੀਂਹਦਾ ਨਹੀਂ ਹੈਗਾ, ਹਨਾ ਜੀ?
ਰੋਕਤੀ ਜੀ। ਇਹਦਾ ਡਿਜ਼ਾਈਨ ਇਹ ਪੰਜ ਡੀ ਡਿਜ਼ਾਈਨ ਚੱਲ ਰਿਹਾ ਜੀ।
ਜੀ।
ਇਹ ਆਪਣੀ ਮਸ਼ੀਨ ਹੈ ਜਿਹੜੀ, ਇਹ ਵੀ ਪੰਜਾਬ ਦੇ ਵਿੱਚ ਆਪਣੇ ਕੋਲ ਹੀ ਹੈ ਜੀ।
ਹੂੰ ਹੂੰ। ਜੀ।
ਆਹ ਮਸ਼ੀਨ ਹੈ ਜਿਹੜੀ ਇਹ ਕਾਮਨ ਹੈ, ਇਹ ਤੁਹਾਡੇ ਆਮ ਸਨਮੈਕੇ ਦੇ ਡਿਜ਼ਾਈਨ ਪਾਉਣ ਵਾਸਤੇ ਜਾਂ ਉਹ ਉਹਦੇ ਵਾਸਤੇ ਅਸੀਂ ਰੱਖੀ ਹੈ।
ਹੂੰ। ਹਰ ਇੱਕ ਜਗ੍ਹਾ ਤੇ ਮਿਲ ਜੂ।
ਪਰ ਜਿਹੜੀ ਇਹ ਹੈ ਜੀ, ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੇ, ਬਰੀਕੀ ਚੀਜ਼ਾਂ ਨੇ ਜਿਹੜੀਆਂ ਅਸੀਂ, ਕਿਉਂਕਿ ਉਹ ਕਾਪੀ ਕੈਟ ਨੇ ਜਿਹੜੇ ਕਾਪੀ ਤਾਂ ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ।
ਜੀ, ਹੂੰ। ਜੀ।
ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਏ ਨੇ, ਇਹ ਅੱਠ ਡੀ ਤੱਕ ਪੱਲੇ ਕੱਢਦੀ ਹੈ ਜੀ। ਡਿਜ਼ਾਈਨ ਇਹ ਪੰਜ ਡੀ ਡਿਜ਼ਾਈਨ ਚੱਲ ਰਿਹਾ ਜੀ।
ਜੀ।
ਇਹ ਆਪਣੀ ਮਸ਼ੀਨ ਹੈ ਜਿਹੜੀ, ਇਹ ਵੀ ਪੰਜਾਬ ਦੇ ਵਿੱਚ ਆਪਣੇ ਕੋਲ ਹੀ ਹੈ ਜੀ।
ਹੂੰ ਹੂੰ। ਜੀ।
ਆਹ ਮਸ਼ੀਨ ਹੈ ਜਿਹੜੀ ਇਹ ਕਾਮਨ ਹੈ, ਇਹ ਤੁਹਾਡੇ ਆਮ ਸਨਮੈਕੇ ਦੇ ਡਿਜ਼ਾਈਨ ਪਾਉਣ ਵਾਸਤੇ ਜਾਂ ਉਹ ਉਹਦੇ ਵਾਸਤੇ ਅਸੀਂ ਰੱਖੀ ਹੈ।
ਹੂੰ। ਹਰ ਇੱਕ ਜਗ੍ਹਾ ਤੇ ਮਿਲ ਜੂ।
ਪਰ ਜਿਹੜੀ ਇਹ ਹੈ ਜੀ, ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੇ, ਬਰੀਕੀ ਚੀਜ਼ਾਂ ਨੇ ਜਿਹੜੀਆਂ ਅਸੀਂ, ਕਿਉਂਕਿ ਉਹ ਕਾਪੀ ਕੈਟ ਨੇ ਜਿਹੜੇ ਕਾਪੀ ਤਾਂ ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ।
ਜੀ, ਹੂੰ। ਜੀ।
ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਏ ਨੇ, ਇਹ ਅੱਠ ਡੀ ਤੱਕ ਪੱਲੇ ਕੱਢਦੀ ਹੈ ਜੀ।
ਅੱਛਾ ਜੀ, ਅੱਠ ਡੀ ਡਿਜ਼ਾਈਨ ਤੁਸੀਂ ਇੱਥੇ ਤਿਆਰ ਕਰਦੇ ਹੋ।
ਹਾਂਜੀ, ਇੱਥੇ ਤਿਆਰ ਹੁੰਦਾ ਜੀ।
ਲੋ ਜੀ ਮਿੱਤਰੋ, ਗੱਲ ਇਹ ਆ ਵੀ ਇੱਥੇ ਅੱਠ ਡੀ ਡਿਜ਼ਾਈਨ ਵੀ ਤਿਆਰ ਹੁੰਦੇ ਨੇ।
ਹਾਂ,
ਮੈਂ ਤਾਂ ਇਕੱਲਾ ਸਸਤੇ ਸਸਤੇ ਦਾ ਰੌਲਾ ਪਾਈ ਗਿਆ, ਇੱਥੇ ਤਾਂ ਉਹ ਚੀਜ਼ਾਂ ਤਿਆਰ ਹੁੰਦੀਆਂ ਨੇ ਜਿਹੜੀਆਂ ਸਵਾਦ ਦਿੰਦੇ ਨੇ, ਹਨਾ ਜੀ?
ਟੂ ਡੀ, ਹਾਂਜੀ, ਪਹਿਲਾਂ ਟੂ ਡੀ ਆ ਜਾਂਦਾ ਜੀ, ਫਿਰ ਥ੍ਰੀ ਡੀ ਆ ਜਾਂਦਾ, ਫਿਰ ਪੰਜ ਡੀ ਆ ਜਾਂਦਾ, ਫਿਰ ਅੱਠ ਡੀ ਤੱਕ ਦੀ ਮਸ਼ੀਨ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਜੀ ਬਿਲਕੁਲ, ਪੰਜ ਡੀ ਤੱਕ ਤਾਂ ਮੈਂ ਗਿਆ ਵੀ ਹੋਇਆ, ਦੇਖਿਆ ਵੀ ਹੋਇਆ, ਪਰ ਅੱਠ ਡੀ ਅੱਜ ਦੇਖ ਰਹੇ ਹਾਂ।
ਹਾਂਜੀ, ਅੱਠ ਡੀ ਤੱਕ ਦੀ ਮਸ਼ੀਨਾਂ ਨੇ ਜੀ।
ਹਾਂਜੀ,
ਜਿਹੜਾ ਮਰਜੀ ਬੰਦਾ, ਕੋਈ ਇਹ ਨਹੀਂ ਹੈਗਾ ਵੀ ਅਸੀਂ ਆਪਣੀ ਫੈਕਟਰੀ ਦੇ ਵਿੱਚ ਅਸੀਂ ਇਹ ਹੋਕਾ ਦਿੰਨੇ ਆ ਹਨਾ ਵੀ ਸਾਤੋਂ ਪੱਲੇ ਲੈ ਕੇ ਜਾਓ ਜੀ, ਸਾਡੇ ਕੋਲੇ ਬਣੇ ਪਏ ਹੁੰਦੇ ਨੇ।
ਹਾਂ ਬਿਲਕੁਲ,
ਸਾਡੀ ਐਡੀ ਵੱਡੀ ਫੈਕਟਰੀ ਆ, ਸਾਡਾ ਇੱਕ ਪੱਲਾ ਵੀ ਨਹੀਂ ਹੈਗਾ ਉਰੇ ਨਾ।
ਐਕਸਟਰਾ ਨਹੀਂ ਹੈਗਾ, ਆਰਡਰ ਵਾਲਾ ਹੀ ਹੈ ਸਾਰਾ ਮਾਲ।
ਹਰ ਜਿੰਨਾ ਵੀ ਮਾਲ ਤੁਹਾਨੂੰ ਉਰੇ ਦਿਖ ਰਿਹਾ ਜੀ, ਹਰ ਇੱਕ
ਹੂੰ, ਸਾਰਾ ਨਾਮ ਲਿਖਿਆ ਪਿਆ ਵੀ ਫਲਾਨੇ ਥਾਵੇਂ ਜਾਣਾ ਤੇ ਥਾਂ।
ਹਰ ਇੱਕ ਮਾਲ ਹੈ ਜਿਹੜਾ ਉਹ ਤੁਹਾਨੂੰ ਕਸਟਮਰ ਦਾ ਮਿਲੂ, ਠੀਕ ਹੈ।
ਬਿਲਕੁਲ ਜੀ। ਅੱਛਾ ਜੀ, ਮੰਨ ਲਓ ਵੀ ਪੰਦਰਾਂ ਵੀਹ ਦਿਨਾਂ ਦਾ ਤੁਸੀਂ ਟਾਈਮ ਲਵੋਗੇ ਅਗਲੇ ਤੋਂ ਜੇ ਕੋਠੀ ਦਾ ਮਾਲ ਤਿਆਰ ਕਰਨਾ।
ਤੁਸੀਂ ਹਰ ਇੱਕ ਸ਼ਹਿਰ ਦਾ, ਹਰ ਇੱਕ ਇਲਾਕੇ ਦਾ, ਹਰ ਇੱਕ ਪਿੰਡ ਦਾ ਤੁਹਾਨੂੰ ਉਰੇ ਮਿਲੂਗਾ ਨਾਮ।
ਹੂੰ। ਜੀ।
ਅਸੀਂ ਕਦੇ ਅਸੀਂ ਵੀ ਜਦੋਂ ਛੋਟੇ ਹੁੰਦੇ ਤੋਂ ਲੈ ਕੇ ਸੁਣੇ ਵੀ ਨਹੀਂ ਸੀ ਪਿੰਡ, ਜਿਹੜੇ ਪਿੰਡ ਦੇ ਵਿੱਚ ਅਸੀਂ ਨੇ ਦਰਵਾਜ਼ੇ ਭੇਜਤੇ।
ਹੂੰ। ਭੇਜਤੇ ਜੀ, ਬਿਲਕੁਲ। ਆਰਡਰ ਤੇ ਦੋਸਤੋ ਕੰਮ ਤਿਆਰ ਹੁੰਦਾ ਹੈਗਾ। ਬਾਕੀ ਇੱਕ ਬੇਨਤੀ ਆ, ਹੋਰ ਵੀ ਬਹੁਤ ਸਾਰਾ ਕੁਝ ਲੈ ਕੇ ਆਵਾਂਗੇ ਅਗਲੀਆਂ ਵੀਡੀਓਜ਼ ਰਾਹੀਂ। ਵੀਡੀਓ ਜਦੋਂ ਲੰਮੀ ਚਲੀ ਜਾਂਦੀ ਹੈ ਤਾਂ ਦਰਸ਼ਕ ਵੀ ਥੋੜਾ ਜਿਹਾ ਉਕਤਾ ਹੋ ਜਾਂਦੇ ਨੇ, ਸੋ ਦੇਖਦੇ ਰਿਹਾ ਕਰੋ।
ਜੀ ਦੇਖਦੇ।
ਇਸੇ ਫੈਕਟਰੀ ਦੇ ਵਿੱਚ ਜੇ ਆਪਾਂ ਪੰਜਾਹ ਵੀਡੀਓ ਵੀ ਤੁਹਾਨੂੰ ਬਣਾ ਕੇ ਦਿਖਾਤੀਆਂ ਤਾਂ ਵੀ ਮੇਰੇ ਖਿਆਲ ਦੇ ਵਿੱਚ ਸਾਰਾ ਇਹਨਾਂ ਦਾ ਕੰਮ ਆਪਾਂ ਦਿਖਾ ਨਹੀਂ ਸਕਾਂਗੇ।
ਜੀ।
ਅਗਲੀ ਵੀਡੀਓ ਦਾ ਇੰਤਜ਼ਾਰ ਤੁਸੀਂ ਵੀ ਕਰਿਓ ਤੇ ਕੋਸ਼ਿਸ਼ ਅਸੀਂ ਵੀ ਕਰਾਂਗੇ ਵੀ ਜਲਦੀ ਲੈ ਕੇ ਆਈਏ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਸਸਤਾ, ਵਧੀਆ ਤੇ ਘੈਂਟ ਮਾਲ ਤੁਹਾਡੇ ਨਾਲ ਨਾਲ ਹਰ ਇੱਕ ਤੱਕ ਪਹੁੰਚ ਜੇ। ਇਹ ਸੁਨੇਹਾ ਵੀ ਇੱਥੋਂ ਮਿਲਦਾਗਾ। ਸੋ ਧੰਨਵਾਦ ਕਰਦੇ ਹਾਂ ਬਾਈ ਲਖਵਿੰਦਰ ਸਿੰਘ ਦਾ, ਕੀਮਤੀ ਸਮਾਂ। ਆ ਦੇਖੋ ਮਸ਼ੀਨਾਂ ਰੋਕ ਕੇ, ਮੈਂ ਕਿਹਾ ਬਾਈ ਮਸ਼ੀਨਾਂ ਰੋਕਦੇ, ਆਵਾਜ਼ ਜ਼ਿਆਦਾ ਆਉਂਦੀ ਹੁੰਦੀ ਆ। ਸਾਰਾ ਕੰਮ ਖੜਾ ਕੇ ਇਹਨਾਂ ਨੇ ਆਪਾਂ ਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦੀ ਹਾਂ ਤੁਹਾਡਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ, ਦਿੰਦੇ ਰਹੇ ਹੋ। ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਓਕੇ।